ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ ਬਾਰਾਂ। ਗੇਲੋ ਦਾ ਕਾਹਦਾ ਵਿਆਹ ਸੀ, ਜਿਵੇਂ ਸਾਰਾ ਘਰ ਹੂੰਝ ਕੇ ਲੈ ਗਈ ਹੋਵੇ। ਕੱਪੜਾ ਸਾਰਾ ਮੰਡੀ ਰੋਡੂ ਸ਼ਾਹ ਦੇ ਨੌਹਰ ਚੰਦ ਦੀ ਦੁਕਾਨ ਤੋਂ ਆਇਆ। ਗੇਲੋ ਦੇ ਦਾਜ ਦਾ ਕੁੱਲ ਕੱਪੜਾ ਲੀੜਾ ਤੇ ਸੰਤਾ ਸਿੰਘ ਦੇ ਆਪਣੇ ਪਰਿਵਾਰ ਦੇ ਕੱਪੜੇ ਵੀ। ਦੋ ਤਿੰਨ ਸਾਲਾਂ ਤੋਂ ਉਹਦਾ ਪਹਿਲਾ ਹਿਸਾਬ ਵੀ ਦੇਣਾ ਰਹਿੰਦਾ ਸੀ। ਸੌਦਾ ਪੱਤਾ ਕਸਤੂਰੀ ਦੀ ਦੁਕਾਨ ਤੋਂ ਆਇਆ। ਹਲਵਾਈ ਮੰਡੀਓਂ ਲਿਆਂਦਾ ਸੀ। ਜੋ ਮੰਗਾਈ ਜਾਂਦਾ ਕਸਤੂਰੀ ਭੇਜੀ ਜਾਂਦਾ। ਖੰਡ ਦੀ ਬੋਰੀ, ਮੈਦਾ, ਵੇਸਣ ਤੇ ਘਿਓ ਦੇ ਪੀਪੇ ਕਸਤੂਰੀ ਨੇ ਸਿੱਧੇ ਮੰਡੀਓਂ ਹੀ ਉਹਨਾਂ ਦੇ ਘਰ ਭੇਜ ਦਿੱਤੇ ਸਨ। ਵਿਆਹ ਤੋਂ ਦੋ ਮਹੀਨਿਆਂ ਬਾਅਦ ਨੌਹਰ ਚੰਦ ਥੰਮਣ ਵਾਲੇ ਆ ਕੇ ਸਾਰਾ ਹਿਸਾਬ ਕਿਤਾਬ ਲਿਖ ਕੇ ਦੇ ਗਿਆ। ਵਿਆਹ ਦਾ ਵੀਹ ਹਜ਼ਾਰ ਦਾ ਕੱਪੜਾ ਆਇਆ ਸੀ, ਦਸ ਹਜ਼ਾਰ ਪਹਿਲਾਂ ਦਾ ਹਿਸਾਬ ਸੀ, ਕੁੱਲ ਤੀਹ ਹਜ਼ਾਰ ਦੀ ਪਰਚੀ ਉਹ ਦੇ ਗਿਆ। ਇਵੇਂ ਹੀ ਕਸਤੂਰੀ ਦਾ ਪਹਿਲਾਂ ਦਸ ਹਜ਼ਾਰ ਸੀ, ਦੋ ਸਾਲਾਂ ਤੋਂ ਉਹਦਾ ਵੀ ਕੱਖ ਨਹੀਂ ਮੋੜਿਆ ਗਿਆ ਸੀ। ਵਿਆਹ ਦੇ ਸੌਦੇ ਪੱਤੇ ਦੇ ਦਸ ਹਜ਼ਾਰ ਹੋਰ ਸੀ, ਉਹਨੇ ਵੀ ਵੀਹ ਹਜ਼ਾਰ ਦਾ ਹਿਸਾਬ ਇੱਕ ਦਿਨ ਘਰ ਆ ਕੇ ਦੱਸ ਦਿੱਤਾ। ਇੱਕ ਕਿੱਲਾ ਕੀਮਤੀ ਲਾਲ ਕੋਲ ਗਹਿਣੇ ਧਰ ਕੇ ਜਿਹੜੇ ਪੈਸੇ ਸੰਤੇ ਨੇ ਨੌਹਰ ਚੰਦ ਅਤੇ ਕਸਤੂਰੀ ਲਾਲ ਦੇ ਮੋੜੇ ਸਨ, ਉਹਨਾਂ ਨੇ ਉਹਦੀ ਪੜਤ ਬਣਾ ਦਿੱਤੀ। ਦੋਵਾਂ ਦੁਕਾਨਦਾਰਾਂ ਨੂੰ ਯਕੀਨ ਹੋ ਗਿਆ ਕਿ ਸੰਤਾ ਤਾਂ ਆਪ ਦੁਕਾਨ ਤੇ ਆ ਕੇ ਨਿਬੇੜ ਦਿੰਦਾ ਹੈ। ਉਹਦੇ ਘਰ ਹੋਰਾਂ ਘਰਾਂ ਵਾਂਗ ਚੱਕਰ ਮਾਰਨ ਦੀ ਲੋੜ ਨਹੀਂ ਸੀ। ਸੰਭਵ ਸੀ ਜੇ ਉਹਨੇ ਉਦੋਂ ਉਹਨਾਂ ਦੇ ਇਹ ਪੈਸੇ ਨਾ ਮੋੜੇ ਹੁੰਦੇ ਤਾਂ ਉਹਨੂੰ ਹੁਣ ਵਿਆਹ ਵੇਲੇ ਉਧਾਰ ਸ਼ਾਇਦ ਨਾ ਮਿਲਦਾ। ਉਹਨਾਂ ਦੀ ਅਗਲੀ ਸਾਉਣੀ ਤੇ ਫੇਰ ਹਾੜ੍ਹੀ ਦੀ ਫਸਲ ਚੰਗੀ ਹੋਈ ਸੀ, ਪਰ ਕਿਸੇ ਦਾ ਇੱਕ ਪੈਸਾ ਵੀ ਵਾਪਸ ਨਹੀਂ ਹੋਇਆ। ਜੋਰਾ ਤਾਂ ਕਿੰਨੇ ਸਾਲਾਂ ਤੋਂ ਆਪਣੇ ਪੈਸੇ ਮੰਗਣੋਂ ਹੀ ਹਟ ਗਿਆ ਸੀ। ਉਹ ਤਾਂ ਹੁਣ ਇਹੀ ਗਨੀਮਤ ਸਮਝਦਾ ਸੀ ਕਿ ਅਗਾਂਹ ਨੂੰ ਤਾਂ ਕੋਈ ਉਧਾਰ ਨਹੀਂ ਮੰਗਣਗੇ। ਨੌਹਰ ਚੰਦ ਤੇ ਕਸਤੂਰੀ ਨੇ ਸਾਉਣੀ ਨੂੰ ਵੀ ਤੇ ਫੇਰ ਹਾੜ੍ਹੀ ਵੇਲੇ ਵੀ ਬਹੁਤ ਚੱਕਰ ਮਾਰੇ ਸਨ। ਸੰਤਾ ਬੇਸ਼ਰਮ ਹੋਇਆ ਘਿਣਾ ਜਿਹਾ ਪਾਉਂਦਾ ਰਿਹਾ। ਦੋਵੇਂ ਆਖ ਕੇ ਜਾਂਦੇ, ਨਹੀਂ ਮੋੜੇਗਾ ਇਹ ਤਾਂ ਵਿਆਜ ਗਾਹਾਂ ਹੋਰ ਵਧੀ ਜਾਊ, ਇਹ ਤਾਂ ਭਾਈ ਮੋੜੇ ਤੋਂ ਹੀ ਮੁੱਕੂਗਾ, ਥੋੜ੍ਹਾ ਥੋੜ੍ਹਾ ਕਰਕੇ ਮੋੜ ਦੇ, ਕੁਛ ਹੁਣ ਮੋੜ ਦੇ, ਕੁਛ ਗਾਹਾਂ ਮੋੜ ਦੇ। ਪਰ ਸੰਤੇ ਦੇ ਮੂੰਹ ਵਿੱਚ ਜ਼ੁਬਾਨ ਨਹੀਂ ਸੀ। ਅਗਲੀ ਸਾਉਣੀ ਨੂੰ ਹੀ ਟਰੈਕਟਰ ਦੀ ਕਿਸ਼ਤ ਵੀ ਆ ਗਈ। ਇਹ ਪਹਿਲੀ ਕਿਸ਼ਤ ਸੀ। ਸਾਰਾ ਪੈਸਾ ਸਣੇ ਵਿਆਜ ਪੰਜ ਸਾਲਾਂ ਵਿੱਚ ਮੋੜਨਾ ਸੀ। ਛੇ-ਛੇ ਮਹੀਨਿਆਂ ਪਿੱਛੋਂ ਕਿਸ਼ਤਾਂ ਭਰਨੀਆਂ ਸਨ।
ਪਹਿਲੀ ਕਿਸ਼ਤ ਦੀ ਰਕਮ ਸੁਣ ਕੇ ਹੀ ਸੰਤੇ ਨੂੰ ਹੌਲ ਪੈ ਗਿਆ। ਉਹਨੇ ਬੈਂਕ ਕਰਮਚਾਰੀ ਨੂੰ ਕੋਈ ਰੁਕਾਵਟ ਦੱਸ ਕੇ ਮੋੜ ਦਿੱਤਾ। ਉਹਦੀ ਕੁਝ ਸੇਵਾ ਵੀ ਕੀਤੀ, ਅਰਜ਼ ਕੀਤੀ ਕਿ ਉਹ ਅਗਲੀਆਂ ਦੋ ਕਿਸ਼ਤਾਂ ਇਕੱਠੀਆਂ ਭਰ ਦੇਵੇਗਾ। ਬੈਂਕ ਕਰਮਚਾਰੀ ਨਵਾਂ ਬਦਲ ਕੇ ਆਇਆ ਸੀ। ਨਿਗਾਹ ਮਾਰ ਰਿਹਾ ਸੀ ਕਿ ਟਰੈਕਟਰ ਖੜ੍ਹਾਉਣ ਦੀ ਥਾਂ ਕਿਹੜੀ ਹੈ। ਪੁੱਛਿਆ, ਸੰਤਾ ਸਿੰਘ ਜੀ, ਟਰੈਕਟਰ ਕਿੱਥੇ ਹੈ? ਸੱਚੀ ਦੱਸਾਂ, ਟਰੈਕਟਰ ਤਾਂ ਘਰ ਆਇਆ ਹੀ ਨਹੀਂ ਭਾਈ, ਕੰਪਨੀ ਤੋਂ ਸਿੱਧਾ ਮੰਡੀ ਪਹੁੰਚ ਗਿਆ ਸੀ। ਹੁਣ ਤੂੰ ਆਪ ਸੋਚ ਲੈ ਸਾਰੀ ਕਹਾਣੀ। ਬੈਂਕ ਕਰਮਚਾਰੀ ਖੁਦ ਜੱਟ ਕਿਸਾਨਾਂ ਦਾ ਮੁੰਡਾ ਸੀ। ਸੰਤੇ ਦੀ ਵਿਥਿਆ ਸੁਣ ਕੇ ਉਹਨੂੰ ਤਰਸ ਆਇਆ। ਘੁੱਟੀ ਘੁੱਟੀ ਚਾਹ ਪੀਂਦਾ ਉਹ ਪਤਾ ਨਹੀਂ ਕੀ ਸੋਚੀ ਜਾ ਰਿਹਾ ਸੀ। ਦੋ ਇਕੱਠੀਆਂ ਕਿਸ਼ਤਾਂ ਅਗਲੀ ਹਾੜੀ ਨੂੰ ਵੀ ਨਹੀਂ ਭਰੀਆਂ ਗਈਆਂ। ਇਸ ਵਾਰ ਹੋਰ ਬੈਂਕ ਕਰਮਚਾਰੀ ਕਾਗਜ਼ ਲੈ ਕੇ ਆਇਆ ਸੀ। ਉਹਨੇ ਆਪਣੀ ਸੇਵਾ ਲਈ ਸੀ ਤੇ ਚੁੱਪ ਕੀਤਾ ਤੁਰ ਗਿਆ ਸੀ। ਤੀਜੀ ਕਿਸ਼ਤ ਉਹਨਾਂ ਦਿਨਾਂ ਵਿੱਚ ਆਈ ਜਦੋਂ ਖੇਤਾਂ ਵਿੱਚ ਕਣਕ ਬੀਜੀ ਜਾ ਰਹੀ ਸੀ। ਉਹ ਸਾਲ ਉਹਨਾਂ ਦੀ ਜੀਰੀ ਚੰਗੀ ਲੱਗੀ ਸੀ, ਭਾਅ ਵੀ ਚੰਗਾ ਮਿਲਿਆ ਸੀ। ਪਰ ਇਸ ਵਾਰ ਵੀ ਸਾਰੀ ਵੱਟਤ ਘਰ ਦੀਆਂ ਖੱਡਾਂ ਵਿੱਚ ਜਾ ਵੜੀ। ਦੁਕਾਨਾਂ ਵਾਲਿਆਂ ਦਾ ਐਤਕੀ ਫੇਰ ਨਹੀਂ ਕੁਝ ਮੋੜਿਆ ਗਿਆ। ਇਸ ਵਾਰ ਉਹਨਾਂ ਨੂੰ ਤਿੰਨ ਵੱਡੇ ਖਰਚੇ ਆ ਪਏ। ਇੱਕ ਤਾਂ ਉਹਨਾਂ ਦੀ ਮੱਝ ਮਰ ਗਈ। ਇਹੀ ਮੱਝ ਦੁੱਧ ਦਿੰਦੀ ਸੀ। ਦੁੱਧ ਦੇਣ ਵਾਲਾ ਘਰ ਵਿੱਚ ਹੋਰ ਕੋਈ ਪਸ਼ੂ ਨਹੀਂ ਸੀ। ਉਹ ਚਾਹ ਕਰਨ ਵੱਲੋਂ ਵੀ ਔਖੇ ਹੋਏ ਬੈਠੇ ਸਨ। ਸੱਜਰ ਸੂਈ ਨਵੀਂ ਮੱਝ ਲਿਆਉਣੀ ਪਈ। ਕੀ ਕਰਦੇ, ਸਰਦਾ ਨਹੀਂ ਸੀ। ਖੇਤੀ ਵਾਲਾ ਘਰ ਸੀ। ਖੇਤੀ ਵਾਲੇ ਘਰਾਂ ਵਿੱਚ ਮੁੱਲ ਦੇ ਦੁੱਧ ਨਾਲ ਕਦੋਂ ਪੂਰਾ ਪੱਟਦਾ ਹੈ। ਦੂਜੀ ਗੱਲ ਗੇਲੋ ਦੀ ਸ਼ੂਸ਼ਕ ਤੋਰਨੀ ਸੀ। ਉਹਦੀ ਗੋਦੀ ਮੁੰਡਾ ਥੰਮਣ ਵਾਲੇ ਹੀ ਹੋਇਆ ਸੀ। ਮੁੰਡਾ ਚਾਰ ਮਹੀਨਿਆਂ ਦਾ ਹੋ ਚੁੱਕਿਆ ਸੀ। ਪ੍ਰਾਹੁਣਾ ਦੋ ਵਾਰੀ ਆ ਕੇ ਖਾਲੀ ਮੁੜ ਗਿਆ। ਹਰ ਵਾਰੀ ਖਾਲੀ ਮੁੜਨਾ ਔਖਾ ਸੀ। ਆਖਰ ਨੂੰ ਤਾਂ ਕੁੜੀ ਨੇ ਆਪਣੇ ਘਰ ਹੀ ਜਾਣਾ ਸੀ। ਮੁੰਡੇ ਨੂੰ ਸੋਨੇ ਦਾ ਗਹਿਣਾ ਤੇ ਕੁੜੀ ਦੇ ਕੱਪੜੇ ਲੀੜੇ ਤੋਂ ਬਿਨਾਂ ਸੱਸ ਨੂੰ ਸੂਟ, ਤਿੰਨੇ ਨਣਦਾਂ ਨੂੰ ਸੂਟ, ਅੱਧੇ ਵਿਆਹ ਜਿੰਨਾ ਖਰਚ ਸੀ ਮੁੰਡੇ ਦੀ ਸ਼ੂਸ਼ਕ ਦਾ। ਤੀਜਾ ਵੱਡਾ ਖਰਚ ਸੀ ਵੱਡੀ ਬਹੂ ਦੀ ਪੇਟ ਦੀ ਰਸੌਲੀ। ਕਈ ਸਾਲਾਂ ਤੋਂ ਉਹਦਾ ਢਿੱਡ ਵਧਿਆ ਹੋਇਆ ਸੀ, ਦਰਦ ਰਹਿੰਦਾ ਸੀ। ਅਖੀਰ ਲੁਧਿਆਣੇ ਲਿਜਾਣਾ ਪਿਆ। ਕਰਨੈਲ ਦੀ ਕੁੜੀ ਅਤੇ ਦਿਆਲੋ ਉੱਥੇ ਹੀ ਰਹੀਆਂ ਹਸਪਤਾਲ ਵਿੱਚ ਬਹੂ ਦੇ ਨਾਲ। ਆਪਰੇਸ਼ਨ ਕਰਕੇ ਡਾਕਟਰਾਂ ਨੇ ਰਸੌਲੀ ਤਾਂ ਕੱਢ ਦਿੱਤੀ, ਪਰ ਪ੍ਰਾਈਵੇਟ ਹਸਪਤਾਲ ਹੋਣ ਕਰਕੇ ਪੈਸਾ ਪਾਣੀ ਹੋ ਗਿਆ। ਇੱਕ ਤਰ੍ਹਾਂ ਨਾਲ ਸਾਰੀ ਜੀਰੀ ਬਹੂ ਦੀ ਰਸੌਲੀ ਉੱਤੇ ਹੀ ਲੱਗ ਗਈ। ਇਹ ਤਿੰਨ ਖਰਚ ਨਾ ਹੁੰਦੇ ਤਾਂ ਬਾਣੀਆਂ ਦਾ ਕੁਝ ਮੁੜਦਾ, ਇੱਕ ਅੱਧ ਕਿਸ਼ਤ ਭਰੀ ਜਾਂਦੀ। ਨੌਹਰ ਚੰਦ ਨੇ ਹੋਰ ਵੀ ਲੋਹੜਾ ਮਾਰਿਆ ਸੀ। ਇੱਕ ਦਿਨ ਸਵੇਰੇ ਸਵੇਰੇ ਪਿੰਡ ਆ ਕੇ ਘਰ ਮੂਹਰੇ ਲੰਮਾ ਪੈ ਗਿਆ। ਕਹਿੰਦਾ, ਪੈਸੇ ਦਿਓ ਮੇਰੇ, ਨਹੀਂ ਇੱਥੇ ਹੀ ਮਰੂੰ।
ਘਰ ਮੂਹਰੇ ਆ ਕੇ ਲਿਟਣ ਨਾਲ ਪੈਸੇ ਥੋੜ੍ਹੀ ਮਿਲਣੇ ਸਨ, ਪਰ ਇਹ ਸੰਤਾ ਸਿੰਘ ਦੀ ਬਦਨਾਮੀ ਬਹੁਤ ਸੀ। ਕਿਸੇ ਨੂੰ ਕੀ ਪਤਾ ਸੀ ਕਿ ਸੰਤੇ ਨੇ ਨੌਹਰ ਚੰਦ ਦੇ ਪੈਸੇ ਦੇਣੇ ਹਨ ਜਾਂ ਕਿੰਨੇ ਦੇਣੇ ਹਨ, ਪਰ ਬਾਣੀਏ ਦਾ ਮਤਲਬ ਪੈਸੇ ਲੈਣਾ ਨਹੀਂ, ਜੱਟ ਦੀ ਬਦਨਾਮੀ ਕਰਨਾ ਸੀ। ਨੌਹਰ ਨੇ ਸੋਚਿਆ ਹੋਵੇਗਾ ਕਿ ਹਲਤਨ ਮੰਨ ਕੇ ਸੰਤਾ ਆਪੇ ਉਹਨੂੰ ਕੁਝ ਨਾ ਕੁਝ ਦੇ ਕੇ ਆਵੇਗਾ। ਇੱਕ ਵਾਰ ਤਾਂ ਸੰਤੇ ਨੂੰ ਇੰਨਾ ਗੁੱਸਾ ਆਇਆ ਕਿ ਉਹਨੇ ਕਹੀ ਨੂੰ ਹੱਥ ਪਾ ਲਿਆ। ਕਹਿੰਦਾ, ਖੜ੍ਹ ਕਰਿਆੜਾ, ਤੈਨੂੰ ਦੇਵਾਂ ਹੁਣੇ ਰਪੌੜ। ਦਿਆਲੋ ਭੱਜ ਕੇ ਮੂਹਰੇ ਹੋਈ ਤੇ ਸੰਤੇ ਹੱਥੋਂ ਕਹੀ ਖੋਹ ਲਈ। ਉਹਨੂੰ ਡਰ ਸੀ ਗੁੱਸੇ ਵਿੱਚ ਆਇਆ ਬੰਦਾ ਪਾਗਲ ਹੁੰਦਾ ਏ, ਕਿਤੇ ਸੱਚੀਂ ਬਾਣੀਏ ਦੀ ਲੱਤ ਨਾ ਵੱਢ ਦੇਵੇ। ਉੱਚੇ ਬੋਲ ਸੁਣ ਕੇ ਆਂਢ ਗੁਆਂਢ ਦਾ ਇਕੱਠ ਹੋ ਗਿਆ। ਬੁੜ੍ਹੀਆਂ ਹੈਰਾਨ ਹੋਈਆਂ ਖੜ੍ਹੀਆਂ ਸਨ। ਬਹੂਆਂ ਦੇ ਮੂੰਹ ਉੱਤੇ ਪੱਲੇ ਕੀਤੇ ਹੋਏ। ਤਮਾਸ਼ਾ ਦੇਖਣ ਜਵਾਕ ਭੱਜੇ ਆਏ ਤੇ ਚੀਕਾਂ ਮਾਰ ਕੇ ਦੌੜ ਪਏ। ਇੱਕ ਸਿਆਣੇ ਬੰਦੇ ਨੇ ਨੌਹਰ ਚੰਦ ਨੂੰ ਖੜ੍ਹਾ ਕੀਤਾ ਤੇ ਕਿਹਾ, ਇਉਂ ਕਿਤੇ ਹਿਸਾਬ ਨਿਬੜਦਾ ਹੁੰਦਾ ਸੇਠਾ, ਤੂੰ ਤਾਂ ਆਪਦੀ ਕੌਮ ਨੂੰ ਲਾਜ ਲਾਤੀ। ਜਾ ਇੱਥੋਂ, ਤੇਰੇ ਪੈਸੇ ਕਿਧਰੇ ਨਹੀਂ ਜਾਂਦੇ। ਨੌਹਰ ਚੰਦ ਦੇ ਜਾਣ ਪਿੱਛੋਂ ਸੰਤਾ ਬਾਰ ਉੱਤੇ ਖੜ੍ਹਾ ਫੋਕਾ ਫੋਕਾ ਹੱਸ ਰਿਹਾ ਸੀ। ਆਖਦਾ ਸੀ, ਕੰਜਰ ਦੇ ਕਰਿਆੜ ਨੇ ਲੋਹੜਾ ਮਾਰਿਆ। ਲੈ ਦੇਖੋ, ਲੰਮਾ ਹੀ ਪੈ ਗਿਆ ਘਰ ਮੂਹਰੇ ਆ ਕੇ। ਤੀਜੀ ਕਿਸ਼ਤ ਨੂੰ ਬੈਂਕ ਕਰਮਚਾਰੀ ਦੋ ਵਾਰੀ ਫੇਰ ਆਇਆ। ਇਸ ਵਾਰ ਉਹ ਕਹਿ ਕੇ ਗਿਆ, ਸਰਦਾਰ ਜੀ, ਐਤਕੀਂ ਤਾਂ ਕਿਸੇ ਹੀਲੇ ਪੈਸੇ ਭਰਨੇ ਹੀ ਪੈਣਗੇ। ਤਿੰਨ ਕਿਸ਼ਤਾਂ ਇਕੱਠੀਆਂ ਹੋ ਗਈਆਂ। ਹੁਣ ਮੈਂ ਨਹੀਂ ਮੁੜ ਕੇ ਆਉਂਦਾ, ਪੁਲਿਸ ਆਊਗੀ। ਪਹਿਲਾਂ ਪਹਿਲਾਂ ਕਰ ਲਓ ਕੋਈ ਇੰਤਜ਼ਾਮ, ਫੇਰ ਹਤਕ ਹੁੰਦੀ ਹੈ ਬੰਦੇ ਦੀ। ਉਹੀ ਗੱਲ ਹੋਈ। ਦਸ ਪੰਦਰਾਂ ਦਿਨਾਂ ਬਾਅਦ ਬੈਂਕ ਮੈਨੇਜਰ ਆਪ ਪਿੰਡ ਆਇਆ। ਉਹਦੇ ਨਾਲ ਲਾਲ ਪਗੜੀਆਂ ਵਾਲੇ ਦੋ ਸਿਪਾਹੀ ਸਨ। ਦੋ ਬੰਦੇ ਉਹਨਾਂ ਦੀ ਆਪਣੀ ਬੈਂਕ ਦੇ ਸਨ। ਉਹ ਸੰਤਾ ਸਿੰਘ ਦੇ ਘਰ ਨਹੀਂ ਗਏ। ਸਿਪਾਹੀ ਭੇਜ ਕੇ ਉਹਨੂੰ ਸੱਥ ਵਿੱਚ ਬੁਲਾਇਆ। ਸੱਥ ਵਿੱਚ ਚਾਰ ਪੰਜ ਬੰਦੇ ਬੈਠੇ ਸਨ। ਇਹ ਵੱਡੀ ਉਮਰ ਦੇ ਬੰਦੇ ਸਨ ਜਿਹੜੇ ਖੇਤਾਂ ਵਿੱਚ ਨਹੀਂ ਜਾਂਦੇ ਸਨ। ਜਿਵੇਂ ਸੰਤਾ ਸਿੰਘ ਵੀ ਖੇਤ ਨਹੀਂ ਜਾਂਦਾ ਸੀ। ਉਹ ਬੁੱਢਾ ਸੀ, ਕੰਮ ਤਾਂ ਕੋਈ ਹੁੰਦਾ ਨਹੀਂ ਸੀ, ਪਰ ਕਬੀਲਦਾਰੀ ਉਸੇ ਦੇ ਗਲ ਸੀ। ਇਹ ਉਹ ਦਿਨ ਸਨ ਜਦੋਂ ਜੱਟਾਂ ਨੂੰ ਕੋਈ ਵਿਹਲ ਨਹੀਂ ਹੁੰਦੀ। ਖੇਤਾਂ ਵਿੱਚ ਇੰਨਾ ਕੰਮ ਹੁੰਦਾ ਹੈ ਕਿ ਪੁੱਛੋ ਨਾ। ਸਾਉਣੀ ਦੇ ਕੁਝ ਕੰਮ ਅਜੇ ਰਹਿੰਦੇ ਹੁੰਦੇ ਸਨ, ਜਦੋਂ ਕਿ ਹਾੜ੍ਹੀ ਦੀ ਬਿਜਾਈ ਬੜੇ ਜ਼ੋਰ-ਸ਼ੋਰ ਨਾਲ ਹੋ ਰਹੀ ਹੁੰਦੀ ਹੈ। ਬੈਂਕ ਮੈਨੇਜਰ ਆਪਣੀ ਜਾਨ ਵਿੱਚ ਬਹੁਤ ਸੰਦੇਹਾ ਆਇਆ ਸੀ ਤਾਂ ਕਿ ਸੰਤਾ ਸਿੰਘ ਘਰ ਹੀ ਮਿਲ ਜਾਵੇ। ਖੇਤਾਂ ਨੂੰ ਜਾਣ ਵਾਲੇ ਤਾਂ ਕਦੋਂ ਦੇ ਜਾ ਚੁੱਕੇ ਸਨ। ਕਰਨੈਲ ਤੇ ਜਰਨੈਲ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਖੇਤ ਨੂੰ ਚਲੇ ਜਾਂਦੇ। ਸੁਆਣੀਆਂ ਗੋਹੇ ਕੂੜੇ ਦਾ ਕੰਮ ਸੰਦੇਹਾ ਹੀ ਨਿਬੇੜ ਲੈਂਦੀਆਂ, ਤਾਂ ਕਿ ਹਾਜ਼ਰੀ ਰੋਟੀ ਖੇਤ ਵਾਲਿਆਂ ਨੂੰ ਛੇਤੀ ਪਹੁੰਚਾਈ ਜਾ ਸਕੇ।
ਉਹਨਾਂ ਨੂੰ ਮਿੱਟੀ ਨਾਲ ਘੁਲਦਿਆਂ ਨੂੰ ਭੁੱਖ ਵੀ ਬੜੀ ਤੇਜ਼ ਲੱਗਦੀ ਹੈ। ਕਾਲਜਾ ਖਾਲੀ ਹੋ ਕੇ ਡਿੱਗਣ ਨੂੰ ਆਉਂਦਾ ਹੈ। ਪਛੜ ਕੇ ਹਾਜ਼ਰੀ ਲਿਆਉਣ ਵਾਲੀਆਂ ਤੀਵੀਆਂ ਉੱਤੇ ਉਹ ਨਹੀਂ ਤਾਂ ਗਾਲ੍ਹਾਂ ਦਾ ਮੀਂਹ ਵਰ੍ਹਾ ਦਿੰਦੇ ਹਨ। ਭੁੱਖੇ ਮਰਦੇ ਦਾ ਹਾਲੀ ਦਾ ਦਿਮਾਗ ਹਿੱਲ ਜਾਂਦਾ ਏ ਤੇ ਉਹ ਕਦੇ-ਕਦੇ ਆਪਣੀ ਤੀਵੀਂ ਨੂੰ ਪਰਾਣੀ ਨਾਲ ਛੁਲਕ ਵੀ ਦਿੰਦਾ ਏ। ਸੰਤਾ ਸੱਥ ਵਿੱਚ ਆ ਕੇ ਖੜ੍ਹ ਗਿਆ ਤੇ ਬੈਂਕ ਮੈਨੇਜਰ ਨੂੰ ਮਰਾਜ਼ ਬੁਲਾਈ। ਬੈਂਕ ਮੈਨੇਜਰ ਨੇ ਮਰਾਜ਼ ਮਾਮੂਲੀ ਜਿਹੇ ਬੁੱਲ੍ਹ ਹਿਲਾ ਕੇ ਮੰਨੀ ਤੇ ਤੁਰੰਤ ਹੀ ਸਵਾਲ ਕੀਤਾ, ਤੂੰ ਹੀ ਐ ਸੰਤਾ ਸਿੰਘ ਪੁੱਤਰ ਦਰਬਾਰਾ ਸਿੰਘ? ਹਾਂ ਜੀ, ਮੈਂ ਆਂ। ਸੰਤਾ ਹੱਥ ਬੰਨ੍ਹੀ ਖੜ੍ਹਾ ਸੀ। ਟਰੈਕਟਰ ਦਾ ਕਰਜ਼ਾ ਤੂੰ ਹੀ ਲਿਆ? ਹਾਂ ਮਾਪਿਓ, ਮੈਂ ਲਿਆ ਏ। ਕਿੰਨਾ ਲਿਆ? ਦੋ ਲੱਖ ਚਾਲੀ ਹਜ਼ਾਰ ਜੀ। ਕਿੰਨਾ ਚਿਰ ਹੋ ਗਿਆ? ਜੀ ਦੋ ਸਾਲ ਹੋ ਗਏ। ਫੇਰ ਤੇਰੇ ਪਿਓ ਦਾ ਪੈਸਾ ਏ ਉਹ, ਤੂੰ ਮੋੜਦਾ ਨਹੀਂ। ਤੀਜੀ ਕਿਸ਼ਤ ਦੇ ਕੇ ਗਿਆ ਸਾਡਾ ਬੰਦਾ, ਤੂੰ ਹਾਲੇ ਤੱਕ ਇੱਕ ਵੀ ਨਹੀਂ ਭਰੀ, ਕੀ ਸਲਾਹ ਏ ਤੇਰੀ? ਉਹ ਮਰਾਜ਼ ਜੀ, ਐਤਕੀਂ ਇੱਕ ਤਾਂ ਮੈਂਸ ਮਰ ਗਈ ਮੇਰੀ, ਨਵੀਂ ਮੈਂਸ ਲੈਣੀ ਪੈ ਗਈ, ਇੱਕ ਦੀ ਰਸੌਲੀ। ਤੂੰ ਕਿਉਂ ਨਾ ਮਰ ਗਿਆ ਮੈਂਸ ਨਾਲ ਹੀ? ਸਾਨੂੰ ਵਕਤ ਪਾਇਆ ਹੋਇਆ, ਸਾਡੇ ਉੱਤੋਂ ਡੰਡਾ ਖੜਕਦਾ। ਬੈਂਕ ਮੈਨੇਜਰ ਨੇ ਉਹਦੀ ਅਗਲੀ ਗੱਲ ਨਹੀਂ ਸੁਣੀ। ਨਾ ਜੀ, ਜਦੋਂ ਲਿਆ ਦੇਣਾ ਹੀ ਹੈ, ਹੱਕ ਬਣਦਾ ਮੇਰਾ, ਮੈਂ ਕਰਦਾ ਕੋਈ ਬੰਦੋਬਸਤ। ਸੰਤੇ ਨੇ ਬੈਂਕ ਮੈਨੇਜਰ ਦੇ ਪੈਰ ਫੜੇ। ਉਹਨੂੰ ਲੱਗਿਆ ਜਿਵੇਂ ਸੱਥ ਵਿੱਚ ਬੈਠੇ ਉਹਦੇ ਸ਼ਰੀਕ ਮੁਸ਼ਕੜੀਏ ਹੱਸ ਰਹੇ ਹੋਣ। ਸੰਤਾ ਸਿਆਂ, ਮੇਰੀ ਇੱਕ ਗੱਲ ਸੁਣ ਲੈ, ਮੈਂ ਵੀ ਜੱਟ ਦਾ ਪੁੱਤ ਹਾਂ, ਕੋਈ ਮਜ਼੍ਹਬੀ ਰਾਮਦਾਸੀਆ ਨਹੀਂ। ਦਸ ਦਿਨਾਂ ਦੇ ਅੰਦਰ ਅੰਦਰ ਤਿੰਨੇ ਕਿਸ਼ਤਾਂ ਇਕੱਠੀਆਂ ਭਰ ਦੇ, ਨਹੀਂ ਡੰਡਾ ਦੇ ਕੇ ਪੈਸੇ ਲੈਣੇ ਮੈਂ ਵੀ ਜਾਣਦਾ। ਬੈਂਕ ਮੈਨੇਜਰ ਨੇ ਸੰਤੇ ਦੇ ਮੋਢੇ ਉੱਤੇ ਹੱਥ ਧਰਿਆ ਤੇ ਉਹ ਸੱਥ ਵਿੱਚ ਬੈਠੇ ਲੋਕਾਂ ਵੱਲ ਅੱਖਾਂ ਕੱਢ ਕੇ ਝਾਕਿਆ। ਦੇਖ ਓਏ ਧੌਲ ਦਾੜ੍ਹੀਆ, ਕਿਵੇਂ ਕੱਲ੍ਹ ਦੇ ਛੋਕਰੇ ਦੇ ਪੈਰੀਂ ਹੱਥ ਲਾਈ ਜਾਂਦਾ। ਸੱਥ ਵਿੱਚ ਬੈਠੇ ਇੱਕ ਬੰਦੇ ਨੇ ਦੂਜੇ ਦੇ ਕੰਨ ਵਿੱਚ ਆਖਿਆ। ਏਦੂੰ ਤਾਂ ਯਾਰ ਬੰਦਾ ਮਰ ਹੀ ਜਾਵੇ, ਸੁਣਨ ਵਾਲੇ ਨੇ ਜਵਾਬ ਦਿੱਤਾ। ਉਹ ਪੰਜੇ ਮਰੂਤੀ ਕਾਰ ਵਿੱਚ ਬੈਠ ਕੇ ਮੰਡੀ ਰੋਡੂ ਸ਼ਾਹ ਤੋਂ ਆਏ ਸਨ। ਬੈਂਕ ਮੈਨੇਜਰ ਆਪ ਕਾਰ ਚਲਾ ਰਿਹਾ ਸੀ। ਸੰਤੇ ਨੂੰ ਉੱਥੇ ਹੀ ਖੜ੍ਹਾ ਛੱਡ ਕੇ ਵਾਪਸ ਚਲੇ ਗਏ। ਉਹ ਟਾਕਾਂ ਉੱਤੇ ਹੱਥ ਧਰੀ ਨਿਰਜਿੰਦ ਹੋਇਆ ਚੁੱਪ ਖੜ੍ਹਾ ਸੀ। ਉਹਦੀ ਨਿਗਾਹ ਧਰਤੀ ਉੱਤੇ ਸੀ। ਸੱਥ ਵਿੱਚ ਬੈਠੇ ਬੰਦਿਆਂ ਨੇ ਉਹਨੂੰ ਕੁਝ ਨਹੀਂ ਆਖਿਆ। ਉਹ ਬਗੈਰ ਕਿਸੇ ਵੱਲ ਝਾਕਿਆਂ ਆਪਣੇ ਘਰ ਨੂੰ ਤੁਰ ਪਿਆ। ਉਹਨੇ ਸਵੇਰੇ-ਸਵੇਰੇ ਚਾਹ ਪੀਤੀ ਸੀ। ਚਾਹ ਪੀਣ ਤੋਂ ਪਹਿਲਾਂ ਪਾਣੀ ਨਾਲ ਫ਼ੀਮ ਦਾ ਕੰਡਾ ਅੰਦਰ ਲੰਘਾਇਆ ਸੀ। ਰੋਟੀ ਪੱਕ ਰਹੀ ਸੀ, ਪਰ ਉਹਨੂੰ ਕੋਈ ਭੁੱਖ ਨਹੀਂ ਸੀ। ਉਹਨੇ ਹੱਥ ਵਿੱਚ ਰੇਹ ਦੀ ਬੋਰੀ ਦਾ ਝੋਲਾ ਫੜਿਆ, ਆਪਣੀ ਜੇਬ ਟੋਹੀ ਤੇ ਮੰਡੀ ਨੂੰ ਚੱਲ ਪਿਆ। ਉਹ ਵਕਤ ਦਿਆਲੋ ਘਰ ਨਹੀਂ ਸੀ। ਬਾਹਰ ਖੇਤਾਂ ਵੱਲ ਜੰਗਲ ਪਾਣੀ ਗਈ ਹੋਵੇਗੀ। ਜਵਾਕ ਖੇਡਦੇ ਫਿਰਦੇ ਸਨ। ਹਾਲੇ ਸਕੂਲ ਜਾਣ ਦਾ ਵੇਲਾ ਨਹੀਂ ਹੋਇਆ ਹੋਵੇਗਾ। ਬਹੂਆਂ ਨੇ ਸੰਤੇ ਨੂੰ ਨਹੀਂ ਪੁੱਛਿਆ ਕਿ ਉਹ ਕਿੱਧਰ ਜਾ ਰਿਹਾ ਹੈ। ਨਾ ਸੰਤਾ ਬਹੂਆਂ ਨੂੰ ਕੁਝ ਦੱਸ ਕੇ ਘਰੋਂ ਬਾਹਰ ਹੋਇਆ ਸੀ। ਬੋਹੜ ਵਾਲੇ ਖੂਹ ਕੋਲ ਟੈਂਪੂ ਤਿਆਰ ਖੜ੍ਹਾ ਸੀ। ਉਹ ਚੁੱਪ ਕੀਤਾ ਜਿਹਾ ਟੈਂਪੂ ਉੱਤੇ ਜਾ ਚੜ੍ਹਿਆ। ਟੈਂਪੂ ਫਰਾਟੇ ਛੱਡਦਾ ਮੰਡੀ ਨੂੰ ਜਾ ਰਿਹਾ ਸੀ।
ਬਠਿੰਡੇ ਵਾਲੀ ਸੜਕ ਲੰਘ ਕੇ ਅਲਬੇਲ ਦੇ ਸ਼ੈਲਰ ਕੋਲ ਟੈਂਪੂ ਚੱਲਦਾ ਚੱਲਦਾ ਖੜ੍ਹ ਗਿਆ। ਉਹਦਾ ਕੁਝ ਟੁੱਟ ਗਿਆ ਲੱਗਦਾ ਸੀ। ਸਾਰੀਆਂ ਸਵਾਰੀਆਂ ਡਰੀਆਂ ਹੋਈਆਂ ਥੱਲੇ ਉਤਰ ਗਈਆਂ ਤੇ ਕਿਸੇ ਹੋਰ ਗੱਡੀ ਦਾ ਇੰਤਜ਼ਾਰ ਕਰਨ ਲੱਗੀਆਂ। ਲੋਕ ਟੈਂਪੂ ਵਾਲੇ ਨੂੰ ਬੁਰਾ ਭਲਾ ਆਖ ਰਹੇ ਸਨ, ਤੂੰ ਦੇਖ ਕੇ ਤੁਰਿਆ ਕਰ ਬਈ, ਕੁੱਲ ਚੀਜ਼। ਸਵਾਰੀਆਂ ਇੱਧਰ-ਉੱਧਰ ਸੜਕ ਦੇ ਦੋਵੇਂ ਪਾਸੇ ਹੋ ਕੇ ਖੜ੍ਹੀਆਂ ਸਨ ਕਿ ਪਿੰਡ ਵੱਲੋਂ ਮਿੰਨੀ ਬੱਸ ਆਉਂਦੀ ਦਿਸੀ। ਸਭ ਦੀ ਜਾਨ ਵਿੱਚ ਜਾਨ ਪੈ ਗਈ। ਮੰਡੀ ਵਿੱਚ ਉਹ ਬੇਮਤਲਬ ਜਿਹਾ ਹੀ ਇੱਧਰ-ਉੱਧਰ ਫਿਰਦਾ ਰਿਹਾ। ਉਹਦਾ ਜੀਅ ਸੀ ਕਿ ਉਹ ਕੀਮਤੀ ਲਾਲ ਦੀ ਦੁਕਾਨ ਉੱਤੇ ਜਾਵੇ ਤੇ ਉਹਦੇ ਨਾਲ ਆਪਣਾ ਦੁੱਖ ਸਾਂਝਾ ਕਰੇ। ਕੀ ਹੈ, ਕੀਮਤੀ ਲਾਲ ਕਿਸੇ ਰਾਹ ਪਾ ਦੇਵੇ, ਫੇਰ ਵੀ ਮਹਾਜਨ ਸਿਆਣਾ ਹੁੰਦਾ ਏ। ਪਰ ਨਹੀਂ, ਉਹਨੇ ਸੋਚਿਆ ਕੀਮਤੀ ਲਾਲ ਆਪਣੇ ਪੱਖ ਦੀ ਗੱਲ ਕਰੇਗਾ, ਉਹ ਸੁਝਾਅ ਦੇਵੇਗਾ ਜਿਸ ਵਿੱਚ ਉਹਨੂੰ ਆਪ ਕੋਈ ਲਾਭ ਹੁੰਦਾ ਹੋਵੇ। ਨੌਹਰ ਚੰਦ ਦੀ ਦੁਕਾਨ ਉੱਤੇ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ। ਉਹ ਤਾਂ ਪਿੰਡ ਆ ਕੇ ਉਹਦੇ ਘਰ ਅੱਗੇ ਹੀ ਗੰਦ ਖਿਲਾਰ ਕੇ ਗਿਆ ਹੈ। ਹੋਰ ਕਿਸੇ ਦੀਆਂ ਦੁਕਾਨਾਂ ਨਾਲ ਉਹਦਾ ਕੋਈ ਖਾਸ ਵਾਹ ਨਹੀਂ ਸੀ। ਉਹ ਰੇਲਵੇ ਸਟੇਸ਼ਨ ਵੱਲ ਦੀਆਂ ਦੁਕਾਨਾਂ ਕੰਨੀ ਚੱਲਿਆ ਗਿਆ। ਇੱਕ ਚਾਹ ਦੀ ਦੁਕਾਨ ਵਿੱਚ ਜਾ ਕੇ ਡਬਲ ਰੋਟੀ ਲਈ ਤੇ ਉਹਦੀਆਂ ਬੁਰਕੀਆਂ ਨੂੰ ਚਾਹ ਦੇ ਗਲਾਸ ਵਿੱਚ ਡੋਬ-ਡੋਬ ਖਾਣ ਲੱਗਿਆ। ਫੇਰ ਖਾਸਾ ਚਿਰ ਰੇਲਵੇ ਪਲੇਟਫਾਰਮ ਦੇ ਇੱਕ ਬੈਂਚ ਉੱਤੇ ਬੇਮਤਲਬ ਹੀ ਪਿਆ ਰਿਹਾ। ਉੱਥੇ ਪਿਆ ਉਹ ਕੁਝ ਵੀ ਨਹੀਂ ਸੋਚ ਰਿਹਾ ਸੀ। ਉਹਨੂੰ ਖੁਦ ਨੂੰ ਪਤਾ ਨਹੀਂ ਸੀ ਕਿ ਉਹ ਕੀ ਕਰਦਾ ਫਿਰਦਾ ਹੈ। ਉਹਨੇ ਚਾਹਿਆ ਉਹ ਪਿੰਡ ਨੂੰ ਵਾਪਸ ਮੁੜ ਜਾਵੇ। ਇੱਥੇ ਮੰਡੀ ਵਿੱਚ ਉਹਦਾ ਕੌਣ ਹੈ? ਉਹ ਮਿੰਨੀ ਬੱਸਾਂ ਦੇ ਅੱਡੇ ਉੱਤੇ ਆ ਖੜ੍ਹਾ। ਇੱਕ ਮਿੰਨੀ ਬੱਸ ਥੰਮਣ ਵਾਲੇ ਲਈ ਤਿਆਰ ਖੜ੍ਹੀ ਸੀ। ਕਾਲੇ ਝੋਲੇ ਤੇ ਵਿਸਲ ਵਾਲਾ ਮੁੰਡਾ ਉੱਚੀ-ਉੱਚੀ ਹਾਕਾਂ ਮਾਰੀ ਜਾ ਰਿਹਾ ਸੀ, ਚਲੋ ਬਈ, ਟਿੱਬਾ ਥੰਮਣ ਵਾਲਾ, ਕਾਨੇ ਕੇ, ਭੈਣੀ ਜੱਸਾ, ਧਨੌਲਾ, ਚਲੋ ਬਈ। ਉਹ ਮਿੰਨੀ ਬੱਸ ਅੰਦਰ ਆ ਬੈਠਾ। ਖਾਸੀਆਂ ਸਵਾਰੀਆਂ ਹੋ ਚੁੱਕੀਆਂ ਸਨ। ਉਹਨਾਂ ਦੇ ਪਿੰਡ ਦੀ ਇੱਕ ਵੀ ਸਵਾਰੀ ਨਹੀਂ ਸੀ। ਉਹਦਾ ਜੀਅ ਕੀਤਾ ਉਹ ਵੀ ਆਪਣੇ ਪਿੰਡ ਨੂੰ ਨਾ ਜਾਵੇ, ਹੋਰ ਕਿਧਰੇ ਚਲਿਆ ਜਾਵੇ। ਪਿੰਡ ਬੁਰਾ ਲੱਗ ਰਿਹਾ ਸੀ। ਆਪਣਾ ਘਰ ਉਹਨੂੰ ਬੁਰਾ ਲੱਗ ਰਿਹਾ ਸੀ। ਪਿੰਡ ਦੀ ਸੱਥ ਬੁਰੀ ਲੱਗਣ ਲੱਗੀ। ਸੱਥ ਵਿੱਚ ਬੈਠੇ ਲੋਕ, ਬੈਂਕ ਮੈਨੇਜਰ ਕਿਵੇਂ ਬੋਲ ਰਿਹਾ ਸੀ, ਮੈਂ ਵੀ ਜੱਟ ਦਾ ਪੁੱਤ ਹਾਂ, ਕੋਈ ਮਜ਼੍ਹਬੀ ਰਾਮਦਾਸੀਆ ਨਹੀਂ। ਦਸ ਦਿਨਾਂ ਦੇ ਅੰਦਰ ਅੰਦਰ ਤਿੰਨੇ ਕਿਸ਼ਤਾਂ ਇਕੱਠੀਆਂ ਭਰ ਦੇ, ਨਹੀਂ ਡੰਡਾ ਦੇ ਕੇ ਪੈਸੇ ਲੈਣੇ ਮੈਂ ਵੀ ਜਾਣਦਾ। ਸੱਥ ਵਿੱਚ ਬੈਠੇ ਸ਼ਰੀਕ ਜੱਟ ਕਿਵੇਂ ਮੁਸ਼ਕੜੀਆਂ ਹੱਸ ਰਹੇ ਸਨ। ਉਹਨਾਂ ਦੀ ਕਮੀਨੀ ਮੁਸਕਾਨ ਬੈਂਕ ਮੈਨੇਜਰ ਦੇ ਬੋਲਾਂ ਨਾਲੋਂ ਵੀ ਕਿੰਨੀ ਭੈੜੀ ਸੀ। ਸੰਤਾ ਬੜੀ ਸ਼ਿੱਦਤ ਨਾਲ ਸੋਚਦਾ ਕਿ ਉਹ ਆਪਣੇ ਪਿੰਡ ਜਾ ਕੇ ਉਸੇ ਸੱਥ ਵਿੱਚ ਦੀ ਲੰਘ ਕੇ ਆਪਣੇ ਘਰ ਜਾਵੇਗਾ। ਕੀ ਉਹ ਸੱਥ ਵਿੱਚ ਦੀ ਲੰਘ ਸਕੇਗਾ? ਉਹਨੂੰ ਲੱਗਿਆ ਜਿਵੇਂ ਉਹ ਬੰਦੇ ਹਾਲੇ ਤੱਕ ਵੀ ਉੱਥੇ ਸੱਥ ਵਿੱਚ ਹੀ ਬੈਠੇ ਹੋਣ। ਪਿੰਡ ਦੇ ਨੇੜੇ ਜਿਹੇ ਆ ਕੇ ਉਹਨੇ ਕੰਡਕਟਰ ਮੁੰਡੇ ਦਾ ਕੁੜਤਾ ਖਿੱਚਿਆ ਤੇ ਇਸ਼ਾਰਾ ਕੀਤਾ, ਕਿ ਮਿੰਨੀ ਬੱਸ ਉੱਥੇ ਹੀ ਰੋਕ ਦਿੱਤੀ ਜਾਵੇ। ਕੰਡਕਟਰ ਮੁੰਡੇ ਨੇ ਸੋਚਿਆ, ਇਹ ਕੋਈ ਖੇਤਾਂ ਦੀ ਸਵਾਰੀ ਹੋਵੇਗੀ ਤੇ ਵਿਸਲ ਮਾਰ ਦਿੱਤੀ। ਸੰਤਾ ਆਪਣੇ ਘਰ ਨੂੰ ਨਹੀਂ ਗਿਆ, ਸਿੱਧਾ ਆਪਣੇ ਖੇਤ ਦੀ ਮੋਟਰ ਵੱਲ ਹੋ ਲਿਆ। ਆਲੇ ਦੁਆਲੇ ਦੇ ਖੇਤਾਂ ਵਿੱਚ ਲੋਕ ਕੰਮ ਕਰਦੇ ਫਿਰਦੇ ਸਨ। ਉਹ ਆਪਣੇ ਖੇਤ ਪਹੁੰਚਿਆ ਤਾਂ ਉਹਦੇ ਦੋਵੇਂ ਮੁੰਡੇ ਵੀ ਉੱਥੇ ਹੀ ਸਨ। ਕਰਨੈਲ ਕਣਕ ਬੀਜ ਰਿਹਾ ਸੀ, ਜਰਨੈਲ ਕੋਈ ਹੋਰ ਕੰਮ ਧੰਦਾ ਕਰਦਾ ਫਿਰਦਾ ਸੀ। ਮੁੰਡਿਆਂ ਨੇ ਬਾਪੂ ਨੂੰ ਦੇਖ ਤਾਂ ਲਿਆ, ਪਰ ਬੁਲਾਇਆ ਨਹੀਂ। ਦੋਵਾਂ ਨੇ ਸੋਚਿਆ ਹੋਵੇਗਾ, ਬਾਪੂ ਇੱਧਰੋਂ ਕਿੱਧਰੋਂ ਆਇਆ ਹੈ, ਖੇਤ ਆ ਵੜਿਆ, ਕਣਕ ਬੀਜਦੀ ਦੇਖਣ ਆਇਆ ਹੈ। ਮੋਟਰ ਦੇ ਕੋਠੇ ਅੰਦਰ ਪਾਣੀ ਦਾ ਤੌੜਾ ਪਿਆ ਸੀ। ਸੰਤੇ ਨੇ ਪਾਣੀ ਦਾ ਗਲਾਸ ਪੀਤਾ ਤੇ ਨਿੰਬੂ ਦੀ ਛਾਂ ਵਿੱਚ ਪੈ ਗਿਆ। ਥੱਲੇ ਆਪਣੇ ਤੇੜ ਵਾਲੀ ਚਾਦਰ ਵਿਛਾ ਲਈ। ਦਿਨ ਛਿਪਣ ਨੂੰ ਹੋਇਆ ਤਾਂ ਮੁੰਡੇ ਕੰਮ ਛੱਡ ਕੇ ਪਿੰਡ ਨੂੰ ਚਲੇ ਗਏ, ਪਰ ਬਾਪੂ ਹਾਲੇ ਵੀ ਉੱਥੇ ਪਿਆ ਸੀ, ਜਿਵੇਂ ਉਹਦੀ ਅੱਖ ਲੱਗ ਗਈ ਹੋਵੇ। ਜਾਣ ਵੇਲੇ ਜਰਨੈਲ ਨੇ ਉਹਨੂੰ ਕਿਹਾ ਸੀ, ਬਾਪੂ ਆ ਚੱਲੀਏ। ਚਲੋ ਤੁਸੀਂ, ਮੈਂ ਥੋੜ੍ਹਾ ਠਹਿਰ ਕੇ ਆਊਂ। ਸੰਤਾ ਜਿਵੇਂ ਖੂਹ ਵਿੱਚੋਂ ਬੋਲਿਆ ਹੋਵੇ। ਉਹ ਜਦੋਂ ਉਹਨੂੰ ਦਿਸਣੋਂ ਹਟ ਗਏ, ਉਹ ਮੋਟਰ ਵਾਲੇ ਕੋਠੇ ਵੱਲ ਗਿਆ। ਕੋਠੇ ਦੀ ਕੁੰਜੀ ਜਰਨੈਲ ਉਹਨੂੰ ਫੜਾ ਗਿਆ ਸੀ, ਸ਼ਾਇਦ ਪਾਣੀ ਧਾਣੀ ਪੀਣਾ ਹੋਵੇ। ਮੰਡੀ ਵਿੱਚ ਬੇਮਤਲਬ ਫਿਰਦਿਆਂ ਤੁਰਦਿਆਂ ਜਦੋਂ ਉਹਨੇ ਚਾਹਿਆ ਸੀ ਕਿ ਪਿੰਡ ਨੂੰ ਵਾਪਸ ਮੁੜ ਜਾਵੇ, ਇੱਥੇ ਉਹਦਾ ਕੌਣ ਹੈ, ਤਾਂ ਰੇਲਵੇ ਫਾਟਕ ਕੋਲ ਆ ਕੇ ਉਹਨੇ ਪੈਰ ਲਿਆ ਸੀ। ਇੱਥੇ ਹੀ ਕੀੜੇਮਾਰ ਦਵਾਈਆਂ ਦੀ ਦੁਕਾਨ ਸੀ। ਉਹਨੇ ਕਣਕ ਦੇ ਢੋਲ ਵਿੱਚ ਪਾਉਣ ਵਾਲੀਆਂ ਗੋਲੀਆਂ ਦੀ ਡੱਬੀ ਮੰਗੀ। ਪੈਸੇ ਦਿੰਦਿਆਂ ਉਹਨੇ ਦੁਕਾਨਦਾਰ ਮੁੰਡੇ ਨੂੰ ਪੁੱਛਿਆ, ਅਸਲੀ ਹੈ? ਜਮਾਂ ਅਸਲੀ ਸਰਦਾਰ ਜੀ। ਅਸਲੀ ਨਾ ਹੋਈ ਤਾਂ ਮੋੜ ਜਿਓ ਬੇਸ਼ੱਕ, ਪੈਸੇ ਵਾਪਸ। ਮੁੰਡੇ ਨੇ ਪੈਸੇ ਗੱਲੇ ਵਿੱਚ ਸੁੱਟਦਿਆਂ ਸੜੇ ਕੇਲੇ ਦੀ ਬੁਰਕੀ ਵੱਢੀ। ਕੋਠੇ ਵਿੱਚ ਜਾ ਕੇ ਸੰਤੇ ਨੇ ਦਾਤੀ ਦੀ ਚੁੰਝ ਨਾਲ ਡੱਬੀ ਖੋਲ੍ਹੀ। ਡੱਬੀ ਖੋਲ੍ਹਦਿਆਂ ਉਹਨੂੰ ਖਾਸਾ ਚਿਰ ਲੱਗ ਗਿਆ। ਨਾਲ ਦੀ ਨਾਲ ਜਿਵੇਂ ਉਹਨੂੰ ਕੋਈ ਘੂਕੀ ਜਿਹੀ ਚੜ੍ਹਦੀ ਜਾ ਰਹੀ ਹੋਵੇ। ਉਹਨੇ ਪਾਣੀ ਦਾ ਗਲਾਸ ਲਿਆ ਤੇ ਦੋ ਗੋਲੀਆਂ ਜੀਭ ਉੱਤੇ ਰੱਖ ਕੇ ਇੱਕੋ ਵੱਡੀ ਘੁੱਟ ਨਾਲ ਅੰਦਰ ਸੁੱਟ ਲਈਆਂ। ਦਿਆਲੋ ਨੇ ਉਹਨੂੰ ਗਈ ਰਾਤ ਤੱਕ ਉਡੀਕਿਆ। ਵਾਰ-ਵਾਰ ਮੁੰਡਿਆਂ ਨੂੰ ਆਖ ਰਹੀ ਸੀ, ਪਤਾ ਲਓ ਵੇ ਆਪਦੇ ਪਿਓ ਦਾ, ਕਿੱਥੇ ਬੈਠਾ ਹੁਣ ਤਾਈਂ। ਐਨਾ ਹਨੇਰਾ ਤਾਂ ਉਹਨੇ ਕਦੇ ਕੀਤਾ ਨਹੀਂ ਸੀ। ਸਾਰਾ ਦਿਨ ਕੰਮ ਦੇ ਥੱਕਿਆਂ ਨੂੰ ਨੀਂਦ ਚੜ੍ਹੀ ਹੋਈ ਸੀ। ਬੇਬੇ ਜਦੋਂ ਉਹਨਾਂ ਦੇ ਸਿਰ ਉੱਤੇ ਹੀ ਆ ਖੜ੍ਹੀ ਤਾਂ ਉੱਚਾ-ਉੱਚਾ ਬੋਲਣ ਲੱਗੀ ਤਾਂ ਦੋਵੇਂ ਮੁੰਡੇ ਟਾਰਚ ਲੈ ਕੇ ਮੋਟਰ ਉੱਤੇ ਗਏ। ਬਾਪੂ ਉਵੇਂ ਦਾ ਉਵੇਂ ਨਿੰਬੂ ਥੱਲੇ ਚਾਦਰ ਉੱਤੇ ਪਿਆ ਸੀ। ਉਹਨਾਂ ਨੇ ਦੇਖਿਆ, ਬਾਪੂ ਥੱਲੇ ਅੱਧੀ ਚਾਦਰ ਹੈ, ਬਾਕੀ ਚਾਦਰ ਵਿੱਚ ਵੱਟ ਹੀ ਵੱਟ ਹਨ। ਕੋਠੇ ਅੰਦਰ ਗਏ ਤਾਂ ਦੇਖਿਆ, ਪਾਣੀ ਦੇ ਤੌੜੇ ਕੋਲ ਚੱਪਣ ਉੱਤੇ ਸਲਫਾਸ ਦੀ ਖੁੱਲ੍ਹੀ ਡੱਬੀ ਪਈ ਸੀ।
ਧੰਨਵਾਦ ਜੀ। ਇਹ ਸੀ ਨਾਵਲ ਸਲਫਾਸ ਦਾ ਆਖਰੀ ਭਾਗ। ਆਪ ਜੀ ਨੂੰ ਇਹ ਨਾਵਲ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।